ਪੰਜਾਬ 'ਚ ਇੱਕ ਕਹਾਵਤ ਚੱਲੀ ਸੀ ਵੀ ਪਿੱਛੇ ਮਾਨ ਲਾ ਲਓ ਤੇ ਗਾਇਕੀ ਦੇ ਵਿੱਚ ਤੁਸੀਂ ਹਿੱਟ ਹੋ ਜਾਓਗੇ। ਪੰਜਾਬੀ ਗਾਇਕੀ ਦੇ ਪਿੜ ਵਿੱਚ ਹੈ ਨਾ ਸਭ ਤੋਂ ਮਾਨਾਂ ਦਾ ਦਬਦਬਾ ਰਿਹਾ ਆ। ਜੇ ਤੁਸੀਂ ਦੇਖੋ, ਸਭ ਤੋਂ ਪਹਿਲਾਂ ਗੁਰਦਾਸ ਮਾਨ, ਫਿਰ ਹਰਭਜਨ ਮਾਨ, ਬੱਬੂ ਮਾਨ, ਸ਼ੈਰੀ ਮਾਨ, ਕੋਰ ਵਾਲਾ ਮਾਨ, ਹੁਣ ਇੱਕ ਬੰਦਾ ਸਿਆਸਤ 'ਚ ਚਲਾ ਗਿਆ ਭਗਵੰਤ ਮਾਨ, ਹੈ ਨਾ। ਅਤੇ ਇਹ ਪੰਜਾਬ 'ਚ ਰਿਵਾਜ ਚੱਲਿਆ ਸੀ, ਜੇ ਕਲਾਕਾਰੀ 'ਚ ਹਿੱਟ ਹੋਣਾ ਆ ਤਾਂ ਆਪਣੇ ਪਿੱਛੇ ਮਾਨ ਲਾ ਲਓ, ਹੈ ਨਾ, ਮਾਨ ਲਾ ਲਓ ਅਤੇ ਤੁਸੀਂ ਚੱਲ ਜਾਓਗੇ, ਤੁਸੀਂ ਹਿੱਟ ਹੋ ਜਾਓਗੇ। ਜਾਂ ਤਾਂ ਕਹਿ ਲਓ ਕੋਈ ਮਾਨਾਂ ਨੂੰ ਥਾਪੜਾ ਆ, ਕਿਸੇ ਗੁਰੂ ਪੀਰ ਦੀ ਬਖਸ਼ਿਸ਼ ਆ ਵੀ ਜਿਹਦਾ ਗੋਤ ਮਾਨ ਆ ਉਹਨੇ ਕਲਾਕਾਰ ਬਣਨਾ, ਅਤੇ ਇੱਕ ਮਾਨਾਂ ਨਾਲ ਕਲਾਕਾਰੀ ਪੱਕੀ ਜੁੜ ਗਈ, ਜਿਵੇਂ ਕਿ ਇਹਨਾਂ ਨੇ ਬੈਅ ਕਰਾ ਲਈ ਹੁੰਦੀ ਆ। ਇਸ ਚੀਜ਼ 'ਤੇ ਮੋਹਰ ਲਾਈ ਆ ਕੇ ਬੱਬੂ ਮਾਨ ਨੇ, ਹੈ ਨਾ। ਜਦੋਂ ਬੱਬੂ ਮਾਨ ਚੱਲਿਆ ਤੇ ਮਾਨ ਮਾਨ ਐਸੀ ਹੋਈ ਵੀ ਗੁਰਦਾਸ ਮਾਨ ਤੋਂ ਵੱਡਾ ਕਲਾਕਾਰ ਤਾਂ ਪੰਜਾਬੀ ਗਾਇਕੀ 'ਚ ਹਾਲੇ ਵੀ ਨਹੀਂ ਮੰਨਦਾ, ਹੈ ਨਾ। ਤਾਂ ਕਰਕੇ ਕਹਿੰਦਾ ਪੰਜਾਬੀ ਗਾਇਕੀ ਦੇ ਪਿੜ ਵਿੱਚ ਜਿਹੜੀਆਂ ਮੱਲਾਂ ਪੰਜਾਬੀ ਗਾਇਕੀ 'ਚ ਮਾਨਾਂ ਨੇ ਮਾਰੀਆਂ, ਉਹ ਕੋਈ ਹੋਰ ਨਹੀਂ ਮਾਰ ਸਕਿਆ। ਹੁਣ ਸਿੱਧੂ ਵੀ ਆ ਗਏ ਆ, ਫਲਾਨੇ ਵੀ ਆ ਗਏ ਆ, ਹੈ ਨਾ, ਬਹੁਤ ਆ ਗਏ ਆ, ਹੋਰ ਸਾਰੇ ਗੋਤਾਂ ਵਾਲੇ ਆ ਗਏ, ਅਟਵਾਲ ਆ ਗਏ, ਹੈ ਨਾ। ਪਰ ਜਿਹੜਾ ਮਾਨਾਂ ਨੇ ਮੁੱਢ ਤੋਂ ਨਾ ਮੁੱਢ ਬੰਨ੍ਹਿਆ ਸੀ, ਉਹ ਤਾਂ ਵੀ ਹਾਲੇ ਤੱਕ ਵੀ ਚੱਲਦਾ ਪਿਆ ਆ। ਅਤੇ ਮਾਨਾਂ ਦਾ ਰਿਕਾਰਡ ਮੈਨੂੰ ਲੱਗਦਾ ਨਹੀਂ ਪੰਜਾਬੀ ਗਾਇਕੀ 'ਚ ਕੋਈ ਤੋੜ ਸਕੂਗਾ। ਅਤੇ ਜਿਹੜਾ ਮਾਨਾਂ ਦਾ ਦਬਦਬਾ ਆ ਪੰਜਾਬੀ ਇੰਡਸਟਰੀ 'ਚ, ਉਹ ਨਹੀਂ ਮੁੱਕਣਾ। ਜਿਸ ਹਿਸਾਬ ਨਾਲ ਹੈਗਾ ਨਾ, ਉਹ ਨਹੀਂ ਮੁੱਕਣਾ, ਕਿਉਂਕਿ ਇੱਕ ਮਾਨ ਜਾਂਦਾ ਨਹੀਂ, ਦੋ ਪਹਿਲਾਂ ਹੀ ਆ ਜਾਂਦੇ ਆ। ਹੁਣ ਦੇਖੋ ਤਾਂ ਨਵਿਆਂ 'ਚੋਂ ਕੋਰ ਵਾਲਾ ਮਾਨ ਕਿਹੜਾ ਘੱਟ ਕਰਦਾ ਪਿਆ, ਹੈ ਨਾ। ਵੀ ਕਹਿਣ ਦਾ ਮਤਲਬ ਬਹੁਤਿਆਂ ਨੇ ਮਾਨ ਲਾਇਆ ਸੀ, ਜਿਨ੍ਹਾਂ ਨੇ ਨਕਲੀ ਮਾਨ ਲਾਇਆ ਸੀ ਉਹ ਤਾਂ ਨਹੀਂ ਚੱਲੇ ਚੁੱਲੇ, ਪਰ ਜਿਹੜੇ ਅਸਲੀ ਮਾਨ ਸੀ ਉਹ ਵਾਕਿਆ ਹੀ ਬਹੁਤ ਚੱਲੇ ਆ। ਉਹਨਾਂ 'ਚੋਂ ਬੱਬੂ ਮਾਨ, ਹਰਭਜਨ ਮਾਨ, ਗੁਰਦਾਸ ਮਾਨ, ਸ਼ੈਰੀ ਮਾਨ, ਕੋਰ ਵਾਲਾ ਮਾਨ, ਹੈ ਨਾ। ਬਾਕੀ ਮਾਨ ਰਹਿ ਗਿਆ ਹੋਵੇ ਕਮੈਂਟਾਂ ਵਿੱਚ ਲਿਖ ਦਿਓ। ਧੰਨਵਾਦ।